ਵੇ ਬਹਾਦਰ, ਵੇ ਬਹਾਦਰ, ਅੰਤਰਿਆ ਸਾਰਾ ਦਿਨ ਸੁੱਤੇ ਨੂੰ ਹੋ ਗਿਆ। ਸ਼ਰਾਬ ਪੀ ਕੇ ਤੇ ਪਿਆ ਰਹਿਣਾ। ਤੈਨੂੰ ਪੈਸੇ ਕਿਹਨੇ ਦਿੱਤੇ ਸ਼ਰਾਬ ਵਾਸਤੇ? ਹੈਂ? ਇਹ ਜਿਹੜਾ ਤੂੰ ਸੌਦੇ ਲੈਣ ਜਾਂਦਾ ਨਾ, ਵਿੱਚ 10-20 ਰੁਪਈਆਂ ਦੇ ਦਾਅ ਲਾਉਣਾ। ਆ ਵੇ ਹਾਏ, ਉੱਤੇ ਮੂਤਿਆ ਬੈੱਡਾਂ ਦੇ ਉੱਤੇ ਅੰਤਰਿਆ, 38,000 ਦੇ ਬੈੱਡ ਲਿਆਂਦੇ, ਉੱਤੇ ਮੂਤਤਾ ਫੇਰ।
ਮੂਤਿਆ ਥੋੜਾ ਵਾ।
ਹੈਂ?
ਓਏ, ਇਹ ਤਾਂ ਪਸੀਨਾ ਆ ਗਿਆ।
ਤੇ ਸਾਰੇ ਸਰੀਰ ਦਾ ਪਸੀਨਾ ਤੇਰਾ ਇੱਕ ਜਗ੍ਹਾ ਇਕੱਠਾ ਹੋ ਗਿਆ ਵਾ। ਉੱਤੇ ਮੂਤਿਆ, ਥੱਲੇ ਉੱਤਰ।
ਉਹ ਤੂੰ ਮੇਰੀ ਵਹੁਟੀ ਕਿ ਮੇਰੀ ਮਾਂ ਆ?
ਬਕਵਾਸ ਨਾ ਕਰੀਂ ਵੇ। ਉਹ ਨੋਚ ਦੂੰਗੀ ਤੇਰਾ, ਸਮਝ ਗਿਆ ਨਾ?
38,000।
ਅੰਤਰਿਆ, ਲਵ ਮੈਰਿਜ ਦਾ ਨਤੀਜਾ, ਹੁਣ ਮੈਂ ਨਾ ਮਾਂ ਪਿਓ ਨੂੰ ਰੋ ਸਕਦੀ ਆ ਤੇ ਨਾ ਇਹਨੂੰ ਪਿੱਟ ਸਕਦੀ ਆ। ਅੰਤਰਿਆ।
ਉਦੋਂ ਤੇ ਤੈਨੂੰ ਮੇਰੇ ਤੋਂ ਸ਼ਾਹਰੁਖ ਖਾਨ ਦੇਂਦਾ ਸੀ।
ਹਾਂ, ਸ਼ਾਹਰੁਖ ਖਾਨ ਦੀ ਜੁੱਤੀ ਟੁੱਟੀ ਜਿਹੜੀ ਰੂੜੀ ਤੇ ਸੁੱਟ ਦਿੰਦਾ ਵਾ ਉਹ। ਉਹ ਵਾ ਤੂੰ, ਹੈਂ? ਅੰਤਰਾ ਨਾ ਹੋਵੇ, ਨਾਮ ਤੂੰ ਬਹਾਦਰ ਰੱਖਿਆ ਤੇ ਉੱਤੇ ਨਾਮ ਤੇ ਵੀ ਕਲੰਕ ਲਾਇਆ। ਕੋਈ ਕੰਮ ਕਾਰ ਕਰ ਲੈ, ਸਾਰੀ ਦੁਨੀਆ ਦੇ ਬੰਦੇ ਕੰਮ ਕਰਨ ਡਏ ਆ।
ਉਹ ਭੌਂਕੀ ਜਾਂਦੀ, ਬਾਹਰ ਗਰਮੀ ਦਾ ਬੰਦੇ ਮਰਨ ਡਏ ਆ।
ਗਰਮੀ ਵਾਲਾ ਨਹੀਂ ਕਹਿਣ ਡਈ ਵੀ, ਉਹੀ ਕੰਮ ਕਰ ਲੈ ਜਿਹੜਾ ਘਰ ਬੈਠਿਆਂ ਕਰੀਦਾ ਵਾ, ਆਨਲਾਈਨ ਬਿਜ਼ਨਸ ਆ। ਘਰ ਬੈਠੇ 2 ਘੰਟੇ ਕੰਮ ਕਰਨਾ ਵਾ, ਬਾਹਰ ਵੀ ਨਹੀਂ ਜਾਣਾ ਪੈਣਾ। ਤੇ ਅੰਤਰਿਆ 30-40 ਹਜ਼ਾਰ ਰੁਪਇਆ ਕਮਾਏਗਾ ਤੇ ਘਰ ਕੁਛ ਖਾਣ ਨੂੰ ਲਿਆਏਗਾ। ਨਿਆਣਿਆਂ ਦੇ ਸਕੂਲਾਂ ਦੀਆਂ ਫੀਸਾਂ ਪਤਾ ਕਿੰਨੀਆਂ ਵਾ? ਫੇਰ ਭਾਵੇਂ ਮੂਤ ਦੇ ਸੱਤ ਢੇਰ ਲਾ ਕੇ ਤੇ ਵਿੱਚ ਘਰ ਬੈਠਾ ਰਹੇ। ਤੂੰ ਵੀ ਕਮਾ ਤੇ ਫਿਰ ਤੈਨੂੰ ਛਿੱਤਰਾਂ ਦੇ ਹਾਰ ਨਹੀਂ ਪਾਉਂਦੀ, ਸਮਝ ਗਿਆ ਨਾ? ਇਹਨਾਂ ਨੂੰ ਅੱਜ ਹੀ ਮੈਸੇਜ ਕਰ, ਆਨਲਾਈਨ ਸਕਿੱਲ ਦਿੰਦੇ ਆ ਤੇ ਇਹਨਾਂ ਦਾ ਬਾਇਓ ਦੇ ਵਿੱਚ ਫਾਰਮ ਭਰ। ਹਾਂ, ਮੈਂ ਆਈਡੀ ਨਾਲ ਆਈਡੀ ਕੋਲੈਬ ਕੀਤੀ, ਇਹਨਾਂ ਨੂੰ ਮੈਸੇਜ ਕਰ, ਸਮਝ ਗਿਆ ਨਾ?
ਕਰ ਦਿੰਦਾ ਵਾ, ਮੈਨੂੰ ਕੰਮ ਸਿਖਾਉਣਗੇ ਕੌਣ?
ਮਿੰਟੋ ਮਿੰਟ ਕਰ ਲੈ, ਆਪੇ ਸਿਖਾਉਣਗੇ ਆਨਲਾਈਨ ਸਕਿੱਲ ਦੇ ਕੇ। ਮਿੰਟੋ ਮਿੰਟ ਹੀ ਹੱਥ ਮਾਰ ਜਲਦੀ ਮੋਬਾਈਲ ਦੇ ਉੱਤੇ।
ਅੱਛਾ।
ਹੋਵੇ ਤੇ।